ਜੇ ਅੱਜ 8ਵੇਂ ਦਿਨ ਤੇ ਗੱਲ ਗਈ ਹੈ, ਕਿਹਦੀ ਬਦੌਲਤ ਗਈ ਹੈ? ਇਹਦਾ ਜ਼ਿੰਮੇਵਾਰ ਕੌਣ ਆ? Punjab ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ। ਜਿਹੜੀ ਗੱਲ ਅੱਜ 8 ਦਿਨਾਂ ਬਾਅਦ ਬਹਾ ਕੇ ਸੜਕ ਤੇ ਕੀਤੀ ਹੈ, ਇਹ FIR 21 ਨੂੰ ਦੇ ਦਿੰਦਾ, 22 ਨੂੰ ਦੇ ਦਿੰਦਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਸੁਭਕਰਨ ਨਾਮ ਦੇ ਲੜਕੇ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਸੀ ਤੇ ਪਰਿਵਾਰ ਵਾਲਿਆਂ ਨੇ ਮੰਗ ਕੀਤੀ ਸੀ ਕਿ ਸੁਭਕਰਨ ਨੂੰ ਇਨਸਾਫ ਮਿਲੇ, ਕਿ Punjab ਸਰਕਾਰ Haryana Police ਤੇ ਪਰਚਾ ਦਰਜ ਕਰੇ। ਦੋਸਤੋ, Punjab ਸਰਕਾਰ ਨੇ ਕਾਰਵਾਈ ਕਰ ਦਿੱਤੀ ਹੈ, ਉਹਨਾਂ ਨੇ 302 ਦਾ ਪਰਚਾ ਦਰਜ ਕਰ ਦਿੱਤਾ ਹੈ। ਅੱਜ ਦੋਸਤੋ ਸੁਭਕਰਨ ਦਾ ਸੰਸਕਾਰ ਕੀਤਾ ਜਾਵੇਗਾ। ਇਸ ਮਾਮਲੇ ਬਾਰੇ ਦੋਸਤੋ ਲੱਖੇ ਸਿਧਾਣੇ ਨੇ ਜਾਣਕਾਰੀ ਸਾਂਝੀ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਾਤਾਰ ਤੀਜੀ ਚੌਥੀ ਰਾਤ ਆਪਾਂ ਨੂੰ ਇੱਥੇ ਬੈਠਿਆਂ ਨੂੰ ਹੋ ਗਿਆ। ਉਧਰੋਂ ਸ਼ੰਭੂ ਖਨੌਰੀ ਬੈਠਿਆਂ ਨੂੰ ਅੱਜ ਲਗਾਤਾਰ 13 ਤਰੀਕ ਤੋਂ ਲੈ ਕੇ 28 ਤਰੀਕ ਆ ਗਈ ਹੈ। ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦਿਆਂ ਗੱਲ ਕੀਤੀ ਗਈ ਕਿ ਇੱਥੇ ਆਪਣੇ ਲੋਕ ਆਪਾਂ 11 ਵਜੇ ਰਾਤ ਨੂੰ ਆਪਣੇ ਗਲ ਵੀ ਪੈ ਰਹੇ ਆ ਲੋਕ ਕਿ ਤੁਸੀਂ ਰਾਹ ਘੇਰੀ ਬੈਠੇ ਹੋ, ਤੁਸੀਂ ਲੋਕਾਂ ਨੂੰ ਤੰਗ ਕਰਦੇ ਆ। ਆਪਣੀ ਕੋਈ ਮਜਬੂਰੀ ਹੈ ਤਾਂ ਬੈਠੇ ਆ, ਆਪਣਾ ਸ਼ੌਕ ਤਾਂ ਹੈ ਨਹੀਂ, ਜਾਂ ਆਪਾਂ ਨੂੰ ਬਿਠਾਇਆ ਕਿਹਨੇ ਆ? ਇੱਥੇ ਲੋਕ ਇਹ ਵੀ ਬਹਿਸਦੇ ਆ ਕੇ ਜੀ ਰੌਲਾ ਤਾਂ ਮੋਦੀ ਨਾਲ ਆ, ਦਿੱਲੀ ਨਾਲ ਆ, ਤੁਸੀਂ Punjab ਦੀਆਂ ਸੜਕਾਂ ਤੇ ਬੈਠੇ ਹੋ। ਜੇ ਅਗਲਿਆਂ ਨੇ Punjab ਦੀ ਹੱਦ ਦੇ ਵਿੱਚ ਆ ਕੇ ਸਾਡਾ ਮੁੰਡਾ ਮਾਰਿਆ, ਗੋਲੀ ਮਾਰ ਕੇ Punjab ਦੀ ਹੱਦ ਦੇ ਵਿੱਚੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ, ਲੱਤਾਂ ਬਾਹਾਂ ਤੋੜਤੀਆਂ, ਮੂੰਹ ਭੰਨਤੇ, ਅੱਖਾਂ ਕੱਢਤੀਆਂ, ਸਾਡੀ ਮਸ਼ੀਨਰੀ ਆ ਕੇ ਭੰਨਤੀ। ਤੇ ਅੱਜ ਬਾਈ ਜੀ 21 ਤਰੀਕ ਤੋਂ ਬਾਅਦ 28 ਆ ਗਈ। 28 ਤਰੀਕ ਨੂੰ ਜਾ ਕੇ ਲੋਕਾਂ ਨੇ ਬੜੀ ਜੱਦੋਜਹਿਦ ਤੋਂ ਬਾਅਦ 302 ਦਾ ਮੁਕੱਦਮਾ ਦਰਜ ਕਰਾਇਆ। 302 ਦਾ ਮੁਕੱਦਮਾ ਦਰਜ ਹੋਇਆ। FIR 41/24 ਧਾਰਾ 302 ਤੇ 114 ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ। ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਣਾ। ਆਪਣੀ ਮੁੱਢਲੀ ਮੰਗ ਇਹੀ ਸੀ ਵੀ ਭਾਈ ਤੁਸੀਂ ਹਰ ਵਾਰੀ ਜਦੋਂ ਕੋਈ ਬੰਦਾ ਸ਼ਹੀਦ ਹੁੰਦਾ, ਜਦੋਂ ਕੋਈ ਬੰਦਾ ਕਿਸੇ ਕਾਰਨ ਵਸ ਮਾਰਿਆ ਜਾਂਦਾ, ਤੁਸੀਂ ਨੌਕਰੀ ਦੇ ਕੇ ਜਾਂ 4 ਰੁਪਏ ਦੇ ਕੇ ਸਾਰ ਦਿੰਦੇ ਹੋ। ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਆ। ਆਪਾਂ ਇਸ ਗੱਲ ਤੇ ਅੜੇ ਵੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਜੇ 302 ਦਾ ਮੁਕੱਦਮਾ ਨਹੀਂ ਦਰਜ ਹੁੰਦਾ, ਕੱਲ ਨੂੰ ਹੋਰ ਮੂੰਹ ਪੈਣਾ, ਉਹਨਾਂ ਨੇ ਫੇਰ ਆ ਕੇ ਸਾਡੇ ਨੌਜਵਾਨਾਂ ਦਾ ਕਤਲ ਕਰਨੇ ਆ, ਫੇਰ ਆ ਕੇ ਇਹੀ ਹਾਲਾਤ ਹੋਣੇ ਆ। ਸੋ ਇਸ ਗੱਲ ਤੇ ਆਪਾਂ ਸਾਰੇ ਅੜੇ ਹੋਏ ਸੀ। ਸੋ ਭਰਾਵੋ, 302 ਅੱਜ ਜਾ ਕੇ ਲੱਗੀ ਹੈ, ਜਾਣੇ 7 ਦਿਨਾਂ ਬਾਅਦ। ਜੇ ਅਸੀਂ ਸੜਕਾਂ ਤੇ ਬੈਠੇ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਲੋਕ ਇੱਥੇ ਆ ਕੇ ਇਹ ਗੱਲ ਕਹਿ ਦਿੰਦੇ ਆ ਯਾਰ ਤੁਸੀਂ ਰਾਹ ਘੇਰੀ ਬੈਠੇ ਹੋ, ਤੁਸੀਂ ਮੰਤਰੀਆਂ ਦੇ ਘਰ ਮੂਹਰੇ ਬਹਿ ਜਾਓ, ਤੁਸੀਂ ਰਾਹ ਅਸੀਂ ਸਾਡੀਆਂ ਜਥੇਬੰਦੀਆਂ ਨੇ ਰਾਹ ਖਨੌਰੀ ਵੀ ਨਹੀਂ ਘੇਰਿਆ ਤੇ ਰਾਹ ਸ਼ੰਭੂ ਵੀ ਨਹੀਂ ਘੇਰਿਆ।
ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਆ। ਜੇ ਰੋਕਿਆ ਰਾਹ ਤਾਂ ਸਰਕਾਰਾਂ ਨੇ ਰੋਕੇ ਆ, ਲੋਕਾਂ ਨੇ ਨਹੀਂ ਰੋਕਿਆ ਉੱਥੇ ਰਾਹ। ਮੈਂ ਸਿਰਫ ਇੰਨੀ ਗੱਲ ਪੁੱਛਣਾ ਚਾਹੁੰਦਾ ਯਾਰ ਵੀ ਜਿਹੜੇ ਵੀ ਇੱਥੇ ਅੱਜ ਰਾਤ ਨੂੰ 11-12 ਵਜੇ ਆ, ਠੰਡ ਦਾ ਮਹੀਨਾ, ਘਰੋਂ ਛੱਡ ਕੇ ਠੰਡੀ ਸੜਕ ਦੇ ਉੱਤੇ ਉੱਤੇ ਮੈਨੂੰ ਪਤਾ ਪੂਰੇ ਬਿਸਤਰੇ ਵੀ ਨਹੀਂ ਹੋਣੇ, ਇੱਥੇ ਪੈਂਦੇ ਨੇ ਜਿਹੜੇ ਬੰਦੇ, ਇਹਨਾਂ ਦੇ ਕੋਈ ਨਿੱਜੀ ਰੌਲੇ ਨੇ, ਕੋਈ ਇਹਨਾਂ ਦੇ ਵੱਟਾਂ ਦੇ ਰੌਲੇ ਆ, ਕੋਈ ਇਹਨਾਂ ਦੇ ਘਰ ਦਾ ਰੌਲਾ। ਜੋ ਨਵੀਆਂ ਮਾਰੂ ਨੀਤੀਆਂ ਆ ਰਹੀਆਂ ਨੇ, ਜੋ WTO ਦੀਆਂ ਨੀਤੀਆਂ ਨੇ, ਜੋ ਗੈਟ ਦੇ ਸਮਝੌਤੇ ਆ, ਜੋ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਜੋ ਨਵੀਆਂ ਸਿੱਖਿਆ ਨੀਤੀਆਂ ਨੇ, ਜਿਹੜੀਆਂ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਹੈ, ਉਹਦੇ ਤਹਿਤ ਉਹ ਸਾਰੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ। ਦੁਨੀਆ ਦਾ ਸਾਰੇ ਕਾਰਪੋਰੇਟ, ਦੁਨੀਆ ਦੇ ਵੱਡੇ ਘਰਾਣੇ ਕਿਥਾਂ ਇਕੱਠੇ ਹੋ ਰਹੇ ਆ। ਇਹ ਸਮਝਣ ਦੀ ਲੋੜ ਆ ਬਾਈ, ਜਿਹੜੇ ਦੁਕਾਨਦਾਰ ਉੱਠ ਕੇ ਵਿਰੋਧ ਕਰਦੇ ਆ, ਅੱਜ ਮੈਂ ਦੇਖ ਰਿਹਾ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ, ਤੜਕੇ ਦੀਆਂ ਪੋਸਟਾਂ ਪਾਈ ਜਾਂਦੇ ਆ। ਉਹ ਯਾਰ ਬਿਨਾਂ ਗੱਲ ਤੋਂ ਤੀਜੇ ਦਿਨ ਰਾਹ ਰੋਕ ਲੈਂਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਜਲੀਲ ਕਰਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਤੰਗ ਕਰਦੇ ਆ। ਭਾਈ ਸਾਹਿਬ, ਜੇ 2 ਕਿਲੋਮੀਟਰ 4 ਕਿਲੋਮੀਟਰ ਵੜ ਕੇ ਵੀ ਆ ਜਾਓਗੇ ਉੱਤੋਂ ਦੀ, ਕੋਈ ਫਰਕ ਨਹੀਂ ਪੈਂਦਾ। ਪਰ ਇਹ ਲੜਾਈ ਇਹ ਨਾ ਸੋਚੋ ਵੀ ਇੱਥੇ ਇਕੱਲੇ ਕਿਸਾਨਾਂ ਦੀ ਹੈ ਜਾਂ ਕਿਸੇ ਨਿੱਜੀ ਲੜਾਈ ਹੈ, ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਹੈ। ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਖਤਰਨਾਕ ਕਾਨੂੰਨ ਆ ਰਹੇ ਆ, ਨੀਤੀਆਂ ਆ ਰਹੀਆਂ ਨੇ, ਤੁਹਾਡਾ ਸਾਰਾ ਤਬਾਹ ਕਰ ਦੇਣਾ। ਨਾ ਤੁਹਾਡੀਆਂ ਫਸਲਾਂ, ਨਾ ਤੁਹਾਡੀਆਂ ਨਸਲਾਂ, ਨਾ ਤੁਹਾਡੀ ਹੋਂਦ ਨੇ ਜਿਉਂਦਾ ਰਹਿਣਾ। ਸੋ ਘੱਟੋ ਘੱਟ ਇਸ ਗੱਲ ਨੂੰ ਮਾੜਾ ਮੋਟਾ ਮੇਰਾ ਵੀਰ ਆਪਣੇ ਦਿਮਾਗ ਨਾਲ ਵਿਚਾਰ ਲਿਆ ਕਰੋ। ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਜਥੇਬੰਦ ਰੂਪ ਵਿੱਚ ਇਕੱਠੇ ਹੋ ਰਹੇ ਆ, ਇਹ ਇਕੱਠੇ ਨਹੀਂ ਹੋਣ ਦੇਣੇ। ਇਹਨਾਂ ਨੂੰ ਪਾੜੋ ਲੋਕਾਂ ਨੂੰ। ਉਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਨੇ, ਆਪਣੇ IT cell ਇਸ ਕੰਮ ਤੇ ਲਾਏ ਹੋਏ ਨੇ, ਆਪਣੇ ਸਾਰਾ ਤੰਤਰ ਇਸ ਗੱਲ ਤੇ ਜ਼ੋਰ ਲਾਇਆ ਹੋਇਆ ਹੈ ਵੀ ਲੋਕਾਂ ਦੇ ਵਿੱਚ ਜਿਹੜੇ ਬੰਦੇ ਜਥੇਬੰਦ ਰੂਪ ਦੇ ਵਿੱਚ ਇਕੱਠੇ ਹੋ ਕੇ ਜਥੇਬੰਦੀਆਂ ਬਣਾ ਕੇ ਸੰਘਰਸ਼ ਲੜਦੇ ਆ, ਉਹਨਾਂ ਨੂੰ ਕਿਵੇਂ ਅਲੱਗ ਥਲੱਗ ਕਰਨਾ ਹੈ, ਕਿਵੇਂ ਉਹਨਾਂ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ। ਸੋ ਸਾਰਾ ਪ੍ਰਾਪੇਗੰਡਾ ਸਾਨੂੰ ਸਮਝਣ ਦੀ ਲੋੜ ਆ। ਸੋ ਇਸ ਕਰਕੇ ਸਾਨੂੰ ਬੇਨਤੀ ਆ ਭਰਾਵੋ, ਜੇ ਕੋਈ ਤੁਹਾਡੇ ਪਿੰਡਾਂ ਦੇ ਵਿੱਚ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ ਤਾਂ ਵੀ ਲੜਨ ਵਾਲੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਹਾਡੇ ਕੋਈ ਮੀਟਰ ਆ ਕੇ ਪੱਟ ਕੇ ਲੈ ਜਾਂਦੇ ਆ ਬਿਜਲੀ ਬੋਰਡ ਵਾਲੇ, ਤਾਂ ਵੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਸੀਂ ਜਾਂਦੇ ਹੋ ਥਾਣੇ ਦਰਬਾਰੇ ਫਰਿਆਦ ਲੈ ਕੇ, ਉੱਥੇ ਨੂੰ ਕੋਈ ਸੁਣਦਾ, ਦੂਜੇ ਨੂੰ ਲੀਡਰ ਦਾ ਫੋਨ ਆ ਜਾਂਦਾ ਤੇ ਐਸਐਚਓ ਕਹਿੰਦਾ ਇਹਦਾ ਮੁਕੱਦਮਾ ਦਰਜ ਨਹੀਂ ਹੋਣਾ, ਜਾਂ ਝੂਠੇ ਮੁਕੱਦਮੇ ਦਰਜ ਹੁੰਦੇ ਆ ਲੀਡਰਾਂ ਦੇ ਕਹਿਣ ਤੇ, ਉੱਥੇ ਹੀ ਭਰਾਵੋ ਤੁਹਾਡੇ ਨਾਲ ਇਹੀ ਜਥੇਬੰਦੀਆਂ ਖੜਦੀਆਂ। ਜਥੇਬੰਦਕ ਹੋ ਜਾਓ, ਚੰਗੇ ਰਹੋਗੇ। ਸਿਆਸੀ ਬਦਲਾਅ ਤੁਸੀਂ ਕਰਕੇ ਦੇਖ ਲਿਆ ਬਾਈ, ਆ 92 ਜਿਤਾ ਕੇ ਦੇਖਿਆ ਕੀ ਨਿਕਲਿਆ ਉਹਦੇ ਚੋਂ। ਖੜਦਾ ਵੀਰੇ, ਹਾਂ।
ਇਸ ਕਰਕੇ ਤੁਹਾਨੂੰ ਬੇਨਤੀ ਇਹੀ ਹੈ, ਜਿੰਨੇ ਵੀ ਭਰਾ ਇੱਥੇ ਆ ਕੇ ਬਹਿਸ ਵਸਾਈ ਕਰਦੇ ਆ, ਗਲ ਪੈਂਦੇ ਆ, ਅਸੀਂ ਜਾਣਾ ਸੀ ਜੀ, ਥੋੜਾ ਤੀਜੇ ਦਿਨ ਹੀ ਇਹੀ ਕੰਮ ਹੈ, ਸ਼ੌਂਕ ਨਹੀਂ ਬਾਈ ਕਿਸੇ ਨੂੰ ਇੱਥੇ ਬੈਠਣ ਦਾ। ਜੇ ਅੱਜ 8ਵੇਂ ਦਿਨ ਤੇ ਗੱਲ ਗਈ ਹੈ, ਕਿਹਦੀ ਬਦੌਲਤ ਗਈ ਹੈ? ਇਹਦਾ ਜ਼ਿੰਮੇਵਾਰ ਕੌਣ ਆ? Punjab ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ। ਜਿਹੜੀ ਗੱਲ ਅੱਜ 8 ਦਿਨਾਂ ਬਾਅਦ ਬਹਾ ਕੇ ਸੜਕ ਤੇ ਕੀਤੀ ਹੈ, ਇਹ FIR 21 ਨੂੰ ਦੇ ਦਿੰਦਾ, 22 ਨੂੰ ਦੇ ਦਿੰਦਾ, ਤਾਂ ਲੋੜ ਨਹੀਂ ਪੈਣੀ ਇੱਥੇ ਲੋਕਾਂ ਨੂੰ ਖੱਜਲ ਹੋਣ ਦੀ, ਨਾ ਸਾਡੇ ਵਰਗਿਆਂ ਨੂੰ, ਇਹਨਾਂ ਨੂੰ ਜਿਹੜੇ ਤੁਸੀਂ ਬੈਠੇ ਇਹਨਾਂ ਨੂੰ, ਤੇ ਨਾ ਜਿਹੜੇ ਰਾਹ ਜਾਂਦੇ ਲੋਕ ਰਾਹਗੀਰ ਨੇ ਉਹਨਾਂ ਨੂੰ। ਸੋ ਇਸ ਕਰਕੇ ਜਿਹੜੇ ਵੀ ਭਰਾ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਇਹ ਪ੍ਰਾਪੇਗੰਡਾ ਪ੍ਰਚਾਰ ਬੈਠੇ ਕਰਦੇ ਆ ਨਾ, ਸੱਥਾਂ ਦੇ ਧੂਈਆਂ ਤੇ ਬਹਿ ਕੇ, ਖੁੰਡਾਂ ਤੇ ਬਹਿ ਕੇ, ਵੀ ਉਹਨਾਂ ਦੇ ਤੀਜੇ ਦਿਨ ਇਹੀ ਕੰਮ ਆ ਜੀ, ਝੰਡੇ ਡੰਡਾ ਪਾਈ ਰੱਖਦੇ ਆ ਜੀ, ਬੈਠੇ ਰਹਿੰਦੇ ਆ ਜੀ, ਕਿਹਦੀ ਖਾਤਰ ਬਈ? ਆ ਯਾਦ ਰੱਖਿਓ ਜੇ ਦੁਬਾਰਾ ਜਿਹੜੀ ਸਰਕਾਰ ਬਣਨੀ ਆ 24 ਚ, ਦੇਖੀ ਜਾਓ ਭੜਾਂਗਾ ਕਿਵੇਂ ਕਰਦੇ ਆ, ਛਿੱਤਰ ਸਾਰਿਆਂ ਦੇ ਪੈਣੇ ਆ। ਸੋ ਸਾਨੂੰ ਸਮਝਣ ਦੀ ਲੋੜ ਆ, ਇਕੱਠੇ ਹੋ ਜਾਓ ਯਾਰ, ਆਪਣੇ ਲੋਕਾਂ ਦਾ ਵਿਰੋਧ ਨਾ ਕਰਿਆ ਕਰੋ। ਸੋ ਹੁਣ ਬਈ ਆਪਾਂ ਜਿਹੜਾ ਇੱਥੇ ਬੈਠੇ ਸੀਗੇ, ਲਗਾਤਾਰ ਜਾਮ ਲੱਗਿਆ ਹੋਇਆ ਸੀ ਮੌੜ ਚੌਂਕ ਦੇ ਵਿੱਚ। ਹੁਣ ਆਪਣੇ ਹੱਥ 'ਚ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ FIR ਦੀ ਕਾਪੀ ਆ ਗਈ ਹੈ। ਪਹਿਲੀ ਆਪਣੀ ਮੰਗ ਇਹੀ ਸੀ ਵੀ ਮੁਕੱਦਮਾ 302 ਦਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਉਹ ਹੋਇਆ। ਦੂਜੀ ਆਪਣੀ ਮੰਗ ਸੀ ਸ਼ਹੀਦ ਦਾ ਦਰਜਾ। ਤੀਜੀ ਆਪਣੀ ਗੱਲ ਸੀਗੀ ਪਰਿਵਾਰ ਦੇ ਮੈਂਬਰ ਨੂੰ, ਇਸ ਤਰ੍ਹਾਂ ਸੁਖਕਰਨ ਦੀ ਭੈਣ ਆ ਛੋਟੀ, ਉਹਨੂੰ ਸਰਕਾਰੀ ਨੌਕਰੀ ਤੇ ਨਾਲ ਜਿਹੜੀ ਉਹਦੀ ਆਰਥਿਕ ਸਹਾਇਤਾ, ਜਿਹੜੀ ਉਹਦੀ ਮਦਦ ਇਹ ਕੀਤੀ ਜਾਵੇ। ਇਹ ਚਾਰੇ ਗੱਲਾਂ ਜਿਹੜੀਆਂ ਉਹ ਅੱਜ ਮੰਨੀਆਂ ਗਈਆਂ ਨੇ। ਇਹ ਗੱਲ ਇੱਥੇ ਨਹੀਂ ਖੜੀ, ਇੱਥੋਂ ਵੀ ਗੱਲ ਅੱਗੇ ਹੋਰ ਹੈ। ਇੱਥੋਂ ਅਸੀਂ Punjab ਦੇ ਮੁੱਖ ਮੰਤਰੀ ਨੂੰ ਗੱਲ ਕਹਿ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਉਹ ਸਾਡਾ ਮੁੰਡਾ ਪ੍ਰਿਤਪਾਲ ਨਵੇਂ ਗਾਂਵ ਵਾਲਾ, ਉਹਨੂੰ ਚੱਕ ਕੇ ਲਿਜਾ ਕੇ ਇੱਥੋਂ Punjab ਦੀ ਹੱਦ ਦੇ ਵਿੱਚੋਂ ਲਗਾਏ ਆ, ਉਹਦੀਆਂ ਲੱਤਾਂ ਤੋੜੀਆਂ, ਬਾਹਾਂ ਤੋੜੀਆਂ, ਜਬਾੜੇ ਤੋੜ ਤੇ ਦੰਦ ਕੱਢਤੇ, ਸਾਰੀਆਂ ਹੱਡੀਆਂ ਕਰੀ ਕਰਤੀਆਂ, ਉਹਨੂੰ ਚੱਕ ਕੇ ਲਗਾਏ ਆ। ਉਹਦੇ ਚੱਕ 64 ਦਾ ਪਰਚਾ ਵੀ ਬਣਦਾ, 307 ਦਾ ਪਰਚਾ ਵੀ ਬਣਦਾ। ਜਿਹੜੇ ਸਾਡੇ ਨੌਜਵਾਨਾਂ ਦੇ ਦੋ ਦੀਆਂ ਅੱਖਾਂ ਨਿਕਲੀਆਂ ਨੇ, ਉਹਦੇ ਪਰਚੇ ਵੀ ਬਣਦੇ ਆ। ਜਿਹੜਾ ਦੀਆਂ ਲੱਤਾਂ ਟੁੱਟੀਆਂ, ਉਹ ਵੀ ਪਰਚੇ ਬਣਦੇ ਆ। ਜਿਹੜੀ ਮਸ਼ੀਨਰੀ ਭੰਨੀ ਆ, ਉਹ ਵੀ ਪਰਚੇ ਬਣਦੇ ਆ। ਇਹ ਸਾਰੇ ਪਰਚੇ ਜੇ ਵਾਕਈ Punjab ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ Punjab ਨਾਲ ਹੈ, ਮੈਂ Punjab ਦੇ ਲੋਕਾਂ ਨਾਲ ਹੈ, ਤੇਰਾ ਪਤਾ ਇੱਥੋਂ ਲੱਗ ਗਿਆ ਭਰਾਵਾ ਵੀ ਤੂੰ 8 ਦਿਨਾਂ ਬਾਅਦ ਆ ਲੋਕਾਂ ਨੇ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਮੁਕੱਦਮਾ ਦਰਜ ਕੀਤਾ। ਜੇ ਤੂੰ ਹਲੇ ਵੀ ਚਾਹੁੰਦਾ, ਅਸੀਂ ਮੰਨ ਲਾਂਗੇ ਤੂੰ ਹਲੇ ਵੀ Punjab ਨਾਲ ਹੈ, ਤੂੰ ਬਿਨਾਂ ਕੋਈ ਧਰਨਾ ਲਵਾਏ, ਬਿਨਾਂ ਕੋਈ ਜਾਮ ਲਵਾਏ, ਉਹ ਜਿਹੜਾ ਨੌਜਵਾਨ ਪ੍ਰਿਤਪਾਲ PGI ਦਾਖਲ ਹੈ, ਉਹਦਾ ਮੁਕੱਦਮਾ ਬਣਦਾ 307 ਦਾ, ਚੱਕ 64 ਦਾ, 364 ਦਾ ਉਹ ਮੁਕੱਦਮਾ ਦੇ। ਉਲਟਾ ਉਹਦੇ ਤੇ ਮੁਕੱਦਮਾ ਦਿੱਤਾ ਹੋਇਆ ਅੰਮ੍ਰਿਤਪਾਲ ਤੇ ਮੁਕੱਦਮਾ ਦਰਜ ਕੀਤਾ ਹਰਿਆਣਾ ਸਰਕਾਰ ਨੇ। ਉਹ ਜੇ ਪੀਜੀਆਈ ਚੰਡੀਗੜ੍ਹ ਇਲਾਜ ਕਰਾ ਰਿਹਾ ਤਾਂ ਪੁਲਿਸ ਦੀ ਦੇਖ ਰੇਖ ਚ ਕਰਾ ਰਿਹਾ। ਉੱਥੇ ਪੁਲਿਸ ਦਾ ਪਹਿਰਾ ਉੱਤੇ ਹਰਿਆਣਾ ਸਰਕਾਰ ਦਾ ਵੀ ਜਦੋਂ ਠੀਕ ਹੋ ਗਿਆ, ਇਲਾਜ ਹੋ ਗਿਆ, ਚੱਕ ਕੇ ਲਿਜਾ ਕੇ ਜੇਲ੍ਹ 'ਚ ਬੰਦ ਕਰ ਦਿਆਂਗੇ। ਸਾਡੇ ਸਾਰੇ ਆਗੂਆਂ ਦੇ ਮੁਕੱਦਮੇ ਦਰਜ ਹੋ ਗਏ ਹਰਿਆਣੇ ਦੇ ਅੰਦਰ, ਤੇ ਸਾਡੇ ਬੰਦੇ ਵੀ ਮਰ ਗਏ, ਸਾਡੇ ਬੰਦੇ ਕੁੱਟੇ ਵੀ ਗਏ, ਹੱਡ ਪੈਰ ਵੀ ਤੋੜਤੇ, ਸਾਡੇ ਟਰੈਕਟਰ ਵੀ ਭੰਨਤੇ। ਤੇ ਸਾਨੂੰ ਭਰਾਵੋ ਇੱਥੇ ਕਾਰਵਾਈ ਕਰਾਉਣ ਲਈ ਸਿਰਫ ਇੱਕ FIR ਕਰਾਉਣ ਦੇ ਲਈ, ਮੁੱਢਲੀ FIR ਜਿਹੜੀ ਕੀ ਕਹਿੰਦੀ ਹੈ ਸੁਪਰੀਮ ਕੋਰਟ, ਕੀ ਕਹਿੰਦੀ ਹੈ ਵੀ ਜਦੋਂ ਕੋਈ ਬੰਦਾ ਆ ਕੇ ਤੁਹਾਡੇ ਕੋਲ ਕਿਸੇ ਵੀ ਥਾਂ ਦੇ ਉੱਤੇ ਕਿਸੇ ਵੀ ਖੜੇ ਮੌਕੇ ਤੇ ਡਿਊਟੀ ਦੇ ਮੁਲਾਜ਼ਮ ਨੂੰ ਇੱਕ ਆਪਣੀ ਦਰਖਾਸਤ ਦਿੰਦਾ, ਬੇਨਤੀ ਕਰਦਾ, ਅਪੀਲ ਕਰਦਾ ਵੀ ਮੇਰੇ ਨਾਲ ਆਹ ਧੱਕਾ ਹੋਇਆ, ਨਾਲ ਦੀ ਨਾਲ ਮੁਕੱਦਮਾ ਦਰਜ ਕਰੋ, ਉਦੋਂ ਬਾਅਦ ਪੜਤਾਲ ਕਰੋ। ਤੇ ਇੱਥੇ ਸਾਨੂੰ ਭਰਾਵੋ 7 ਦਿਨ ਹੋ ਗਿਆ ਅੱਜ ਉਹ ਵਿਚਾਰੇ ਨੌਜਵਾਨ ਦੀ ਲਾਸ਼ ਵੀ ਜਿਹੜੀ ਮਿੱਟੀ ਬਣ ਚੁੱਕੀ ਹੈ। 7-8 ਦਿਨਾਂ ਬਾਅਦ ਤੁਹਾਨੂੰ ਪਤਾ ਵੀ ਮਾਸ ਚ ਰਹਿੰਦਾ ਕੀ ਹੈ। ਸੋ ਇਸ ਕਰਕੇ ਜੇ ਅਸੀਂ ਤੈਨੂੰ ਤਾਂ ਮੰਨਾਂਗੇ ਭਰਾਵਾ, ਜੇ ਤੂੰ ਵਾਕਈ punjab ਦਾ ਦਰਦੀ ਹੈ ਤਾਂ 307 ਦੇ ਤੇ ਜੋ ਮਸ਼ੀਨਰੀ ਭੰਨਣ ਦੇ ਧਾਰਾਵਾਂ ਲੱਗਦੀਆਂ ਨੇ, ਜੋ ਅੱਖਾਂ ਭੰਨਣ ਦੀਆਂ ਧਾਰਾਵਾਂ ਲੱਗਦੀਆਂ ਨੇ, ਜੋ ਲੱਤਾਂ ਬਾਹਾਂ ਤੋੜਨ ਦੀਆਂ ਧਾਰਾਵਾਂ ਲੱਗਦੀਆਂ ਨੇ, ਉਹ ਲਾ ਕੇ ਜਿਹੜੇ ਪਰਚੇ ਹਲੇ ਰਹਿੰਦੇ ਆ ਉਹ ਵੀ ਦੇ ਕੇ ਲੋਕਾਂ ਨੂੰ ਤਸੱਲੀ ਦਵਾ ਕੇ ਹਾਂ ਵਾਕਈ ਤੂੰ punjab ਦੇ ਨਾਲ, ਫਿਰ ਇਸ ਤਰ੍ਹਾਂ ਸਹਿਮਤ ਹੋ ਜਾਵਾਂਗੇ। ਸੋ ਹੁਣ ਆਪਾਂ ਅਗਲੀ ਜਿਹੜੀ ਕਾਰਵਾਈ ਆ ਸਮਾਪਤ ਆ ਜੀ। ਆਪਣਾ ਜਾਮ ਆ ਜਿਹੜਾ ਹੌਲੀ ਹੌਲੀ ਮੇਰਾ ਵੀਰ ਜਿਹੜੇ ਸਾਧਨਾਂ ਤੇ ਆਏ ਹੋ, ਆਪੋ ਆਪਣੇ ਸਾਧਨ ਲੈ ਕੇ ਹੌਲੀ ਹੌਲੀ ਆਪਣੇ ਪਿੰਡਾਂ ਨੂੰ। ਧੰਨਵਾਦ ਤੁਹਾਡਾ ਭਰਾਵੋ, ਮੈਂ ਕਹੂੰਗਾ ਜਿਉਂਦੀਆਂ ਜ਼ਮੀਰਾਂ ਵਾਲੇ ਲੋਕ ਹੋ ਤੁਸੀਂ, ਜਿਹੜੇ ਦਿਨੇ ਵੀ ਤੇ ਰਾਤ ਨੂੰ ਆ ਕੇ ਬੈਠਦੇ ਹੋ। ਤੇ ਮੈਂ ਉਹ ਘਰਾਂ 'ਚ ਬੈਠੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਲੜਾਈ ਇਕੱਲਿਆਂ ਦੀ ਨਹੀਂ ਹੈ ਯਾਰ। ਤੁਹਾਨੂੰ ਬੇਨਤੀ ਆ ਬਾਈ ਕਿ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ ਲਓ। ਲੜਾਈ ਵੱਡੀ ਹੈ, ਲੜਾਈ ਲੰਮੀ ਹੈ, ਲੜਾਈ ਬਹੁਤ ਤਕੜੇ ਬੰਦਿਆਂ ਨਾਲ ਹੈ, ਬਹੁਤ ਤਕੜੀਆਂ ਧਿਰਾਂ ਨਾਲ ਹੈ। ਜੇ ਤੁਹਾਡੀ ਹੋਂਦ ਹਸਤੀ ਮਿਟਾ ਦੇਣਾ ਚਾਹੁੰਦੇ ਆ ਯਾਰ, ਬੰਨ ਕੇ ਬਾਰੀਆਂ ਚੱਲੋ ਬਾਈ ਬਾਰਡਰਾਂ ਤੇ ਆਪਣੇ ਆਗੂਆਂ ਤੇ ਰੱਖੋ ਭਰੋਸਾ, ਯਕੀਨ ਰੱਖੋ ਮੋਰਚਾ ਹਰ ਹਾਲ 'ਚ ਫਤਿਹ ਹੋਣਾ। ਮੇਰਾ ਭਰਾ ਜਿੰਨੀਆਂ ਬਿਆਨਬਾਜ਼ੀਆਂ ਮੈਂ ਸੁਣ ਰਿਹਾ punjab ਦੇ ਵਿੱਚੋਂ ਬੈਠੇ ਬੰਦਿਆਂ ਦੀਆਂ ਆ ਰਹੀਆਂ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਦੇ ਹੱਕ 'ਚ ਨਹੀਂ ਖੜਨਾ ਤਾਂ ਉਹਦੇ ਵਿਰੋਧ 'ਚ ਵੀ ਨਾ ਖੜੋ ਯਾਰ। ਲੋਕਾਂ ਨੂੰ ਅਪੀਲ ਆ ਬਾਈ ਸਾਡੇ ਸਾਰੇ punjab ਦਿਆਂ ਨੂੰ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਆਪਾਂ ਖਨੌਰੀ ਤੇ ਸ਼ੰਭੂ ਜਿਹੜੇ ਆਪਣੇ ਮੋਰਚੇ ਲੱਗੇ ਹੋਏ ਆ, ਉੱਥੇ ਵੱਡੀ ਗਿਣਤੀ ਦੇ ਵਿੱਚ ਆਪੋ ਪਿੰਡਾਂ ਦੇ ਵਿੱਚੋਂ ਸਾਧਨ ਲੈ ਕੇ ਵੱਧ ਤੋਂ ਵੱਧ ਪਹੁੰਚ ਗਏ। ਹੁਣ ਆਪਣੀ ਇੱਥੇ ਜਿਹੜੀ ਆ ਗੱਲਬਾਤ ਆ, ਇਹ ਤੋਂ ਬਾਅਦ ਆਪਾਂ ਸਾਧਨ ਲੈ ਕੇ ਜਿੱਥੋਂ ਤੋਂ ਵੀ ਆਪਾਂ ਆਏ ਆ ਉਧਰੋਂ ਆਪਾਂ ਚਾਲੇ ਪਾਉਣੇ ਆ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਖੜਾ, ਇਹਨਾਂ ਨੂੰ ਅਪੀਲ ਕਰਦੇ ਆ ਕਿ ਜਦੋਂ ਅਸੀਂ ਚਲੇ ਗਏ ਉਦੋਂ ਬਾਅਦ ਤੁਹਾਡਾ ਅੱਗੇ ਦੋਨਾਂ ਪਾਸਿਆਂ ਦੇ ਉੱਤੇ ਨਾਕਾ ਲੱਗਿਆ ਹੋਇਆ, ਉਹ ਖੋਲ ਲਓ, ਨਹੀਂ ਕਈ ਵਾਰੀ ਅਸੀਂ ਵੀ ਨਿਕਲਣਾ ਇੱਥੋਂ ਤੇ ਟਕਰਾਅ ਦੇ ਵਿੱਚ ਗੱਡੀਆਂ ਤੇਜ਼ੀ ਨਾਲ ਆਉਣਗੀਆਂ, ਕੋਈ ਨੁਕਸਾਨ ਨਾ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਲੱਖੇ ਸਿਧਾਣੇ ਨੇ ਸੁਭਕਰਨ ਵਾਲੇ ਮਾਮਲੇ ਤੇ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।